ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਫੈਬਰਿਕ ਦੇ ਨਾਲ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ ਤੇ ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ। ਤੁਸੀਂ ਆਪਣੇ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਵਗੈਰਾ ਨਾਲ ਹਨਾ, ਤੁਸੀਂ ਕੋਈ ਵੀ ਪ੍ਰਿੰਟ ਵਾਲੇ ਸੂਟ ਨੂੰ ਡਿਜ਼ਾਈਨਰ ਲੁੱਕ ਦੇਣੀ ਹੈਗੀ ਲੇਸ ਵਗੈਰਾ ਨਾਲ, ਤਾਂ ਤੁਸੀਂ ਉਦਾਂ ਦੇ ਵੀ ਆਪਣੇ ਜਿਹੜੇ ਪ੍ਰਿੰਟ ਵਾਲੇ ਸੂਟ ਨੇਗੇ ਹਨਾ ਤਿਆਰ ਕਰਵਾ ਸਕਦੇ ਹੋ ਸਟਿਚਿੰਗ ਦੁਆਰਾ। ਤੇ ਤੁਸੀਂ ਅਨਸਟਿਚ ਲਓ, ਵਿਦਆਊਟ ਦੁਪੱਟਾ ਲਓ, ਜਿਵੇਂ ਤੁਹਾਡੀ ਚੋਇਸ ਆ, ਜਿਸ ਤਰ੍ਹਾਂ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ ਉਦਾਂ ਦਾ ਹੀ ਆਪਣਾ ਕੋਈ ਹਨਾ, ਜਿੱਦਾਂ ਦੀ ਵੀ ਤੁਸੀਂ ਆਪਣੀ ਕੋਈ ਚਾਹੋ ਹਨਾ ਬਣਾਉਣੀ, ਡਿਜ਼ਾਈਨਿੰਗ ਚਾਹੋ ਬਣਾਉਣੀ, ਭਾਵੇਂ ਵਰਕ ਦੇ ਨਾਲ ਆ ਭਾਵੇਂ ਸਟਿਚਿੰਗ ਦੇ ਨਾਲ ਹੈਗਾ, ਸਾਨੂੰ ਉਦਾਂ ਦਾ ਡਿਜ਼ਾਈਨ ਸੈਂਡ ਕਰੋ, ਤੁਹਾਨੂੰ ਡਿਟੋ ਬਣਾ ਕੇ ਦਿੱਤਾ ਜਾਊਗਾ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ, Sandhu Boutique Kotduna ਨਾਮ ਸਾਡੀ insta ਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਵਰਕ ਵਾਲੇ ਸੂਟ ਆਪਾਂ ਬਹੁਤ ਸੋਹਣੇ ਡਿਜ਼ਾਈਨਿੰਗ ਦੇ ਨਾਲ ਤਿਆਰ ਕੀਤੇ ਹੋਏ ਨੇ, ਅਲੱਗ-ਅਲੱਗ ਫੈਬਰਿਕ ਤੇ ਬਣੇ ਹੋਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਇਹ ਵਾਲਾ ਮਸਲੀਨ ਫੈਬਰਿਕ ਤੇ ਆ, ਇਹ ਵੀ ਆਪਣਾ ਲਾਈਟ ਜਿਹਾ ਹੀ ਕਲਰ ਹੈਗਾ, ਲਾਈਟ ਜਿਹੇ ਕਲਰ ਦੇ ਉੱਪਰ ਰੈਡੀ ਆ ਇਹ ਆਪਣਾ ਮਸਲੀਨ ਦੀ ਫੈਬਰਿਕ ਆ ਗਈ। ਦੇਖੋ ਐਦਾਂ ਇਹ ਵਾਲੀ ਮਸਲੀਨ ਫੈਬਰਿਕ ਤੇ ਤਿਆਰ ਹੈਗਾ। ਇਹਦੇ ਐਦਾਂ ਦੇਖੋ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਨੇ ਤੇ ਐਦਾਂ ਵੀ ਸ਼ੇਪ ਨੈਕ ਆ। ਦੇਖੋ ਇਹ ਵਾਲੀ ਨੈਕ ਤੇ ਵਰਕ ਆ ਗਿਆ, ਵੀ ਸ਼ੇਪ ਨੈਕ ਆ ਗਈ ਤੇ ਐਦਾਂ ਇਹਦੇ ਸੈਂਟਰ ਪੈਨਲ ਨੇ। ਤੇ ਜਿਹੜਾ ਇਹਦਾ ਬਾਜੂ ਦੇ ਉੱਪਰ ਵਰਕ ਆ ਦੇਖੋ, ਇਹ ਆਪਾਂ ਨੇ ਔਰਗੈਂਜ਼ਾ ਲਗਾ ਕੇ ਫੇਰ ਬਾਜੂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਕੰਟਰਾਸਟ ਦੇ ਵਿੱਚ ਲੈ ਗਏ ਆਪਾਂ ਇਹਨੂੰ, ਆਪਾਂ ਗਾਜਰੀ ਕਲਰ ਦਾ ਦੇਖੋ ਔਰਗੈਂਜ਼ਾ ਡਾਈ ਕਰਵਾ ਕੇ ਲਾ ਲਿਆ, ਫਿਰ ਉਹਦੇ ਉੱਪਰ ਆਪਾਂ ਇਹਦਾ ਵਰਕ ਕੀਤਾ ਹੋਇਆ ਬਾਜੂ ਦੇ ਉੱਪਰ। ਦੇਖੋ ਇਹ ਵਾਲਾ, ਤੁਸੀਂ ਇਹ ਔਰਗੈਂਜ਼ਾ ਨਹੀਂ ਲਗਵਾਉਣਾ ਤਾਂ ਸੇਮ ਐਦਾਂ ਹੀ ਜਿਵੇਂ ਆਪਣੇ ਸੈਂਟਰ ਪੈਨਲ ਬਣੇ ਹੋਏ ਨੇ ਜਾਂ ਜਿਵੇਂ ਆਪਣਾ ਬਾਜੂ ਦੇ ਵਰਕ ਕੀਤਾ ਹੈ ਉਵੇਂ ਤੁਸੀਂ ਇਸੇ ਤੇ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਡਿਜ਼ਾਈਨਿੰਗ ਰੈਡੀ ਕਰਵਾਉਣੀ ਤਾਂ ਬਸ ਡਿਜ਼ਾਈਨਰ ਜਿਹਾ ਸੂਟ ਆਪਣਾ ਤਿਆਰ ਹੋ ਜਾਂਦਾ ਹੈਗਾ, ਹੋਰ ਕੁਝ ਨਹੀਂ, ਤੁਸੀਂ ਇਹ ਇੱਦਾਂ ਵੀ ਤਿਆਰ ਕਰਵਾ ਸਕਦੇ ਹੋ। ਨਾਲ ਪਿਓਰ ਸੁਪਰ ਨੈਟ ਦਾ ਦੇਖੋ ਆਪਾਂ ਨੇ ਦੁਪੱਟਾ ਡਾਈ ਕਰਵਾਇਆ ਹੈਗਾ। ਹੁਣ ਆਪਣੇ ਜ਼ਿਆਦਾਤਰ ਗਰਮੀਆਂ ਵਾਲੇ ਸੂਟਾਂ ਨਾਲ ਸੁਪਰ ਨੈਟ ਦੇ ਦੁਪੱਟੇ ਹੀ ਚੱਲਣਗੇ ਕਿਉਂਕਿ ਬੈਸਟ ਹੈਗਾ ਇਹ, ਬੈਸਟ ਕੁਆਲਿਟੀ ਆ, ਬੈਸਟ ਫੈਬਰਿਕ ਆ ਗਰਮੀਆਂ ਦੇ ਲਈ। ਤੇ ਆਪਾਂ ਇਹਦਾ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇਹਦੇ ਬਾਟਮ ਵਗੈਰਾ ਤੇ ਕੋਈ ਵਰਕ ਨਹੀਂ, ਬਾਟਮ ਪਲੇਨ ਆ, ਤੁਸੀਂ ਬਾਟਮ ਤੇ ਚਾਹੋ ਤਾਂ ਆਪਣਾ ਕਰਵਾ ਸਕਦੇ ਹੋ। ਇਹ ਆਪਣੀ ਮਸਲੀਨ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਮਸ਼ੀਨ ਵਰਕ ਦਾ ਸੂਟ, ਬਹੁਤ ਸੋਹਣੀ ਨਵੀਂ ਡਿਜ਼ਾਈਨਿੰਗ ਹੈਗੀ ਆਪਣੀ। ਤੁਸੀਂ ਇਹ ਚਾਹੋ ਆਪਣਾ ਕਿਸੇ ਹੋਰ ਫੈਬਰਿਕ ਤੇ, ਕੈਮਰਿਕ ਤੇ, ਲਿਨਨ ਕਾਟਨ ਤੇ, ਰਾਮਟੈਕਸ ਦੇ ਜਿਹੜਾ ਵਧੀਆ ਕਾਟਨ ਹੁੰਦਾ ਉਹ ਤੇ ਹਨਾ, ਜਿਸ ਤੇ ਵੀ ਤੁਹਾਨੂੰ ਪਸੰਦ ਆ, ਜਿਹੜਾ ਫੈਬਰਿਕ ਸਿੰਥੈਟਿਕ ਤੇ ਕਰਵਾਉਣਾ ਸਿੰਥੈਟਿਕ ਤੇ, ਡਿਜ਼ਾਈਨਿੰਗ ਜਿੱਦਾਂ ਆਪਣੀ ਚੇਂਜ ਕਰਨੀ ਆ ਸੇਮ ਰੱਖਣੀ ਆ ਨਾ, ਉੱਦਾਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਨੇ ਤਿਆਰ ਕਰਵਾਇਆ ਹੈਗਾ ਟੈਬੀ ਸਿਲਕ ਤੇ, ਪਰਪਲ ਕਲਰ ਆ, ਡਾਰਕ ਪਰਪਲ ਕਲਰ ਆ, ਮਸ਼ੀਨ ਵਰਕ ਦਾ ਆਪਣਾ ਡਿਜ਼ਾਈਨ ਹੈਗਾ ਸਾਰਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ ਆਪਣਾ।
ਦੇਖੋ, ਐਦਾਂ ਹੀ ਮਸ਼ੀਨ ਵਰਕ ਦਾ ਡਿਜ਼ਾਈਨ ਆ ਸਾਰਾ। ਨੀਚੇ ਘੇਰੇ ਦੇ ਉੱਪਰ ਜਿਹੜਾ ਵਰਕ ਆਪਣਾ ਸਾਰਾ ਜਰੀ ਨਾਲ ਆ, ਸੈਂਟਰ ਪੈਨਲ ਨੇ ਉਹ ਵੀ ਜਰੀ ਨਾਲ ਨੇਗੇ ਤੇ ਜਿਹੜੇ ਵਿੱਚ ਫਲਾਰ ਨੇ ਆਪਾਂ ਉਹਨਾਂ ਦੇ ਵਿੱਚ ਥ੍ਰੈਡ ਯੂਜ਼ ਕੀਤੇ ਹੋਏ ਨੇਗੇ। ਤਿੰਨੋਂ ਲਾਈਨਾਂ ਦੇ ਵਿੱਚ ਦੇਖੋ ਆਪਣੇ ਫਲਾਰ ਬਣੇ ਹੋਏ ਨੇ ਸੈਂਟਰ ਪੈਨਲ ਦੇ ਵਿਚਕਾਰ ਤੇ ਆਪਣਾ ਸਾਈਡਾਂ ਵੱਲ। ਇਹ ਤੇ ਸਾਰੇ ਸਾਰੇ ਸ਼ਰਟ ਦੇ ਉੱਪਰ ਆਪਣੇ ਫਲਾਰ ਨੇਗੇ। ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਆਹ ਵਾਲਾ ਆ ਗਿਆ ਇਹਦੀ ਬਾਜੂ ਦਾ ਵਰਕ। ਇਦਾਂ ਕਾਫੀ ਸੋਹਣਾ ਸੂਟ ਦੇਖੋ ਆਪਣਾ, ਕਾਫੀ ਵਧੀਆ ਡਿਜ਼ਾਈਨ ਦੇ ਵਿੱਚ ਤਿਆਰ ਹੋਇਆ। ਟੈਬੀ ਸਿਲਕ ਤੇ ਤਿਆਰ ਕਰਵਾਇਆ ਆਪਾਂ ਨੇ ਪਰਪਲ ਕਲਰ ਤੇ। ਤੁਸੀਂ ਇਹ ਡਿਜ਼ਾਈਨ ਦੇਖ ਕੇ ਆਪਣਾ ਹਨਾ ਕਿਸੇ ਵੀ ਕਲਰ ਤੇ, ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਜੋ ਕਲਰ ਤੁਹਾਨੂੰ ਪਸੰਦ ਆ ਉਹ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ ਇਹ ਮਸ਼ੀਨ ਵਰਕ ਦਾ। ਤੁਸੀਂ ਕਿਸੇ ਵੀ ਆਪਣੇ ਨਾ ਫੈਬਰਿਕ ਤੇ ਟਰਾਈ ਕਰ ਸਕਦੇ ਹੋ। ਇਹ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਗਾ, ਜਰੀ ਵਰਕ ਦਾ ਗਾ ਤੇ ਕਲਰਫੁਲ ਦੁਪੱਟਾ ਕਰਵਾਉਣਾ ਗਾ, ਟਾਈ ਡਾਈ ਦੁਪੱਟਾ ਦੇ ਨਾਲ ਕਾਫੀ ਸੋਹਣਾ ਲੱਗੂ। ਜੇ ਕੱਲਾ ਪਰਪਲ ਦੁਪੱਟਾ ਕਰਾ ਕੇ ਇਹਨੂੰ ਗੋਲਡਨ ਕਲਰ ਦੀ ਫਿਨਿਸ਼ਿੰਗ ਦੇਵਾਂਗੇ ਤਾਂ ਵੀ ਆਪਣਾ ਵਧੀਆ ਸੋਬਰ ਲੁੱਕ ਨਾਲ ਤਿਆਰ ਹੋਊਗਾ। ਜਿਵੇਂ ਤੁਹਾਨੂੰ ਪਸੰਦ ਹੋਏ ਉਵੇਂ ਆਪਣਾ ਆਰਡਰ ਜਿਹੜਾ ਸਾਨੂੰ ਦੇ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਤਿਆਰ ਹੈਗਾ ਟੈਬੀ ਸਿਲਕ ਤੇ। ਇਹ ਵੀ ਆਪਣਾ ਮਸ਼ੀਨ ਵਰਕ ਦਾ ਸੂਟ ਆ, ਰੋਇਲ ਬਲੂ ਇਹਦਾ ਕਲਰ ਹੈਗਾ। ਟੈਬੀ ਸਿਲਕ ਤੇ ਤਿਆਰ ਆ, ਮਸ਼ੀਨ ਵਰਕ ਦਾ ਸੂਟ ਆ। ਦੇਖੋ, ਰੋਇਲ ਬਲੂ ਕਲਰ ਹੈ ਇਹਦਾ। ਇਹ ਵਾਲਾ ਦੇਖੋ, ਇਹਦਾ ਵਰਕ ਆ ਗਿਆ, ਸਿੰਪਲ ਸੋਬਰ ਆਪਾਂ ਤੇ ਵਰਕ ਕਰਵਾਇਆ। ਦੇਖੋ, ਇਦਾਂ ਗਲੇ ਦਾ ਵਰਕ ਹੈਗਾ ਤੇ ਸੈਂਟਰ ਪੈਨਲ ਹੈਗੇ। ਇਹ ਵਾਲੇ ਸੈਂਟਰ ਪੈਨਲ ਆ ਗਏ ਤੇ ਇੱਧਰ ਆ ਗਿਆ ਇਹਦੇ ਗਲੇ ਦਾ ਵਰਕ ਇਦਾਂ। ਦੇਖੋ, ਸਿੰਪਲ ਸੋਬਰ ਜਿਹਾ ਆਪਣਾ ਤਿਆਰ ਹੋਇਆਗਾ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਤੇ ਉਹਦਾ ਸੈਂਟਰ ਪੈਨਲਾਂ ਵਾਂਗ ਹੀ ਆਪਾਂ ਨੂੰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਮਿਲਿਆ ਹੋਇਆ ਇਦਾਂ। ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇਹਦੇ ਨਾਲ ਨਾ ਆਪਾਂ ਦੁਪੱਟਾ ਜਿਹੜਾ ਕਰਵਾਇਆ ਹੈਗਾ ਤੁਹਾਨੂੰ ਉਹ ਦਿਖਾਉਣੇ ਹੈਗੇ। ਦੁਪੱਟਾ ਵੀ ਆਪਾਂ ਨੇ ਵਰਕ ਵਾਲਾ ਹੀ ਤਿਆਰ ਕਰਵਾਇਆ ਇਹਦੇ ਨਾਲ। ਦੇਖੋ, ਇਹਦਾ ਆਪਾਂ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਕਰਾਇਆ ਯੈਲੋ ਕਲਰ ਦਾ। ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਲਗਾਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਦੁਪੱਟੇ ਦੇ ਫੋਰ ਸਾਈਡ ਦੇਖੋ ਆਪਣੇ ਦਾਹ ਵਾਲੀ ਵੇਲ ਪਾਈ ਆ। ਜਿੱਦਾਂ ਇਹਦੇ ਸੈਂਟਰ ਪੈਨਲ ਹੈਗਾ ਉਦਾਂ ਹੀ ਵੇਲ ਦੇਖੋ ਦੁਪੱਟੇ ਦੇ ਫੋਰ ਸਾਈਡ ਮਿਲੂਗੀ। ਇਹ ਵਾਲੀ ਫੋਰ ਸਾਈਡ ਲਾਈਨ ਆਪਾਂ ਨੂੰ ਦੁਪੱਟੇ ਦੇ ਮਿਲੂਗੀ ਇਦਾਂ, ਜਿੱਦਾਂ ਆਪਣਾ ਇਹਦੇ ਸੈਂਟਰ ਪੈਨਲ ਆ। ਤੁਸੀਂ ਹਨਾ ਆਪਣਾ ਇਹ ਦੁਪੱਟੇ ਵਾਲੀ ਵੇਲ ਸਕਿੱਪ ਕਰਵਾਉਣੀ ਆ, ਸਕਿੱਪ ਵੀ ਕਰਵਾ ਸਕਦੇ ਹੋ। ਐਦਾਂ ਆਪਾਂ ਨੇ ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਇਆ ਹੈਗਾ। ਤੁਸੀਂ ਆਪਣਾ ਉਸੇ ਕਲਰ ਦਾ ਹਨਾ ਟਾਈ ਡਾਈ ਦੁਪੱਟਾ ਕਰਵਾ ਕੇ ਜਾਂ ਇੱਕ ਕਲਰ ਦਾ ਕਰਵਾ ਕੇ ਹਨਾ ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਜੇ ਐਦਾਂ ਹੀ ਆਪਣਾ ਤੁਸੀਂ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਲੈਣਾਗਾ, ਸੇਮ ਡਿਜ਼ਾਈਨ ਦੇ ਨਾਲ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆਗਾ ਇਹ ਜਾਰਜੈਟ ਫੈਬਰਿਕ ਤੇ ਰੈਡੀ ਆ ਆਪਣਾ ਤੇ ਬਲੈਕ ਕਲਰ ਹੈਗਾ ਇਹਦਾ। ਬਲੈਕ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ, ਜਾਰਜੈਟ ਫੈਬਰਿਕ ਹੈਗੀ, ਜੈਡ ਬਲੈਕ ਕਲਰ ਹੈ ਇਹਦਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਤਿਆਰ ਹੋਇਆ ਹੋਇਆ ਹੈਗਾ।
ਤੇ ਇਹ ਆਪਣਾ ਚਾਕਾਂ ਤੇ ਘੇਰੇ ਤੇ ਆਪਣਾ ਵਰਕ ਹੋਇਆ ਹੈਗਾ। ਦੇਖੋ ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ, ਚਾਕਾਂ ਦੇ ਉੱਪਰ ਵੱਡਾ ਫਲਾਰ ਆ ਗਿਆ, ਇੱਧਰ ਇੱਧਰ ਛੋਟੇ ਆ ਗਏ, ਉੱਪਰ ਆ ਜਾਣਗੇ ਇਦਾਂ, ਤੇ ਬਾਂਹ ਦੇ ਉੱਪਰ ਆ ਗਏ। ਦੇਖੋ ਇਹ ਵਾਲਾ ਵਰਕ ਇਹਦੀ ਬਾਂਹ ਦੇ ਉੱਪਰ ਆ ਗਿਆ ਇਦਾਂ। ਤੁਸੀਂ ਆਪਣਾ ਚਾਹੋ ਤਾਂ ਇਹ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਹਨਾ ਜਿਹੜਾ ਵਰਕ ਹੈਗਾ ਇਹ ਹੋਇਆ ਹੋਇਆ ਹੈਗਾ। ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਫੋਰ ਸਾਈਡ ਇਹਦੇ ਦੇਖੋ ਇਦਾਂ ਟਾਈ ਡਾਈ ਹੋਈ ਹੋਈ ਹੈਗੀ ਤੇ ਇਦਾਂ ਆਪਾਂ ਨੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਤਿਆਰ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਹੈ ਜਿਹੜਾ ਕੋਈ ਵੀ ਆਪਣਾ ਸਿਲੈਕਟ ਕਰ ਸਕਦੇ ਹੋ। ਇਹ ਸੂਟ ਤਾਂ ਆਪਣਾ ਸਦਾ ਬਹਾਰ ਹੀ ਹੈਗਾ, ਡਿਜ਼ਾਈਨ ਕਾਫੀ ਸਾਰੇ ਤਾਂ ਬਣਦਾ ਹੀ ਰਹਿੰਦਾ ਹੈਗਾ। ਇਹਦਾ ਕਦੇ ਕਿਸੇ ਕਲਰ ਤੇ ਕਿਸੇ ਫੈਬਰਿਕ ਤੇ ਇਹਨੇ ਤਾਂ ਬਣਨਾ ਹੀ ਬਣਨਾ ਹੈਗਾ, ਤੇ ਕਿਉਂਕਿ ਇਹ ਵਰਕ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਵੀ ਆਪਣਾ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਆਪਣੇ ਔਰਗੈਂਜ਼ਾ ਦੀ ਫੈਬਰਿਕ ਹੈਗੀ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ ਇਦਾਂ। ਤੇ ਇਹਦੇ ਆਪਾਂ ਨੇ ਜਿਹੜਾ ਵਰਕ ਹੈਗਾ ਇਹ ਹੈਂਡ ਤੇ ਮਸ਼ੀਨ ਦਾ ਮਿਕਸ ਕਰਵਾਇਆ ਹੈਗਾ, ਹੈਂਡ ਮਸ਼ੀਨ ਦਾ ਮਿਕਸ ਵਰਕ ਹੈਗਾ ਆਪਣਾ। ਤੇ ਡਾਰਕ ਸਕਾਈ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ ਸਕਾਈ ਕਲਰ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਇੰਗਲਿਸ਼ ਜਾਂ ਆਪਾਂ ਕਹਿ ਦਈਏ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਜਿਹੜਾ ਆਪਣਾ ਹੁੰਦਾ ਹੈਗਾ, ਪ੍ਰੋਫੈਸ਼ਨਲ ਜਾਂ ਸੋਬਰ ਜਿਹਾ ਦਿਖਣ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ। ਕੈਮਰੇ ਦੇ ਵਿੱਚ ਵੀ ਇਹ ਮਤਲਬ ਵਧੀਆ ਹੀ ਆ ਰਿਹਾ ਹੋਊਗਾ, ਕਲਰ ਸੋਹਣਾ ਆ ਰਿਹਾ ਹੈਗਾ। ਹਾਂਜੀ, ਇਹ ਆਪਾਂ ਮਸ਼ੀਨ ਵਰਕ ਦਾ ਤੇ ਹੈਂਡ ਦਾ ਮਿਕਸ ਕਰਵਾਇਆ। ਸਿੰਗਲ ਟਾਂਕੇ ਦੇ ਵਿੱਚ ਆਪਣਾ ਜਿਹੜਾ ਇਹ ਵਰਕ ਆ ਇਹ ਹੋਇਆ ਹੋਇਆ ਹੈਗਾ। ਦੇਖੋ ਸਿੰਗਲ ਟਾਂਕਾ ਇਦਾਂ ਹੁੰਦਾ ਹੈਗਾ ਇਹ ਵਾਲਾ। ਇਹ ਮਸ਼ੀਨ ਦੇ ਨਾਲ ਜਿਹੜੇ ਆਪਾਂ ਆਪਾਂ ਸਿਲਵਰ ਕਲਰ ਦੀ ਜਿਹੜੀ ਜਰੀ ਆ ਉਹ ਯੂਜ਼ ਕੀਤੀ ਹੈਗੀ। ਸਿੰਗਲ ਟਾਂਕਾ ਇਹਦੇ ਵਿੱਚ ਕਾਫੀ ਮਿਹਨਤ ਆਉਂਦੀ ਹੁੰਦੀ ਹੈਗੀ, ਮਤਲਬ ਇੱਕ ਸੂਟ ਬਣਨ ਨੂੰ ਹੀ ਕਾਫੀ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਮਿਹਨਤ ਆਉਂਦੀ ਇਹਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਹੈਂਡ ਦਾ ਟੱਚ ਦਿੱਤਾ, ਸਾਰੀ ਇਹਦੇ ਕਲਰਫੁਲ ਸਿੱਪੀ ਜਿਹੜੀ ਉਹ ਲਾਈ ਹੋਈ ਹੈਗੀ ਇਹਦਾ। ਮਤਲਬ ਸੋਹਣਾ ਜਿਹਾ ਸੂਟ ਬਣਿਆ ਹੋਇਆ ਸਰਦਾਰੀ ਜਿਹਾ। ਦੇਖੋ ਆਪਣਾ ਇਹਦਾ ਸੈਂਟਰ ਪੈਨਲ ਨੇਗੇ, ਘੇਰੇ ਤੇ ਤਿੰਨ ਫਲਾਰ ਨੇਗੇ ਤੇ ਬਾਕੀ ਸਾਰੇ ਦੇਖੋ ਇਹਦੇ ਵਿੱਚ ਇਦਾਂ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਸਿੰਗਲ ਟਾਂਕੇ ਦਾ ਆਪਣਾ ਸਾਰਾ ਸੂਟ ਬਣਿਆ ਹੋਇਆ ਹੈਗਾ, ਵਿੱਚ ਹੈਂਡ ਦਾ ਟੱਚ ਹੈਗਾ, ਬਹੁਤ ਜ਼ਿਆਦਾ ਖੂਬਸੂਰਤ ਸੂਟ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲੀ ਵੇਲ ਆ ਜਿਹੜੀ ਇਹ ਬਾਂਹ ਦੇ ਉੱਪਰ ਆ ਜਾਊਗੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਦਾ ਕੱਟ ਵਰਕ ਕੀਤਾ ਹੋਇਆ ਹੈਗਾ, ਇਹ ਵਾਲਾ ਦੁਪੱਟੇ ਤੇ ਇਦਾਂ ਕੱਟ ਵਰਕ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ, ਪਿਓਰ ਔਰਗੈਂਜ਼ਾ ਤੇ ਕਰਵਾਇਆ ਹੈਗਾ। ਹੁਣ ਫੈਬਰਿਕ ਤੁਸੀਂ ਆਪਣੀ ਪਸੰਦ ਦੀ ਲੈਣੀ ਹੈਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਤੁਸੀਂ ਉਸੇ ਤੇ ਤਿਆਰ ਕਰਵਾਉਣਾ ਹੈਗਾ। ਇਹ ਔਰਗੈਂਜ਼ਾ ਦੇ ਉੱਪਰ ਵੀ ਇਹਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਆ ਰਹੀ ਹੈ। ਜੇਕਰ ਤੁਸੀਂ ਸਿੰਥੈਟਿਕ ਟਾਈਪ ਦੀ ਸਿਲਕ ਵਗੈਰਾ ਕਰੇਪ ਤੇ ਕਰਵਾਓਗੇ ਉਹ ਤੇ ਵੀ ਇੰਨੀ ਹੀ ਫਿਨਿਸ਼ਿੰਗ ਆਊਗੀ ਵਧੀਆ ਇਹਦੀ। ਬਹੁਤ ਜ਼ਿਆਦਾ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ, ਵਧੀਆ ਨਵਾਂ ਡਿਜ਼ਾਈਨ ਹੈਗਾ, ਵਧੀਆ ਲੁੱਕ ਵਾਲਾ ਆਪਣਾ ਸੂਟ ਬਣਾਂਗੇ। ਤੁਸੀਂ ਆਪਣੇ ਕਲਰ ਦੀ ਚੁਆਇਸ ਕਰਕੇ, ਫੈਬਰਿਕ ਦੀ ਚੁਆਇਸ ਕਰਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਗੋਲਡਨ ਗ੍ਰੇ ਕਲਰ ਹੈਗਾ ਤੇ ਸਿਲਵਰ ਜਿਹੜਾ ਗ੍ਰੇ ਜਿਹਾ ਕਲਰ ਹੁੰਦਾ ਉਹ ਵਾਲਾ ਕਲਰ ਹੈਗਾ ਤੇ ਬਹੁਤ ਸੋਹਣਾ ਆਪਣਾ ਟੈਬੀ ਸਿਲਕ ਦੀ ਫੈਬਰਿਕ ਆ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ। ਦੇਖੋ, ਇੱਧਰ ਤਿੰਨ ਫਲਾਰ ਨੇਗੇ ਜਿਹੜੇ ਇਹ ਘੇਰੇ ਦੇ ਉੱਪਰ ਨੇਗੇ। ਮੈਰੂਨ ਸ਼ੇਡ ਆ ਜਿਹੜਾ ਆਪਾਂ ਨੇ ਉਹ ਮੇਨ ਰੱਖਿਆ ਹੈਗਾ। ਮੈਰੂਨ ਸ਼ੇਡ ਦੇ ਇੱਧਰ ਸੈਂਟਰ ਪੈਨਲ ਨੇ। ਦੇਖੋ, ਉੱਪਰ ਤੱਕ ਸਾਰੀ ਸ਼ਰਟ ਦੇ ਆਪਣੇ ਸੈਂਟਰ ਪੈਨਲ ਆਉਣਗੇ, ਨੀਚੇ ਤਿੰਨ ਫਲਾਰ ਨੇਗੇ ਤੇ ਬਹੁਤ ਸੋਹਣਾ ਦੇਖੋ ਵਰਕ ਇਹਦੀ ਬਾਂਹ ਦੇ ਉੱਪਰ ਹੋਇਆ ਹੈਗਾ। ਆਹ ਵਾਲਾ ਫਲਾਰ ਜਿਹੜਾ ਬਾਂਹ ਦੇ ਉੱਪਰ ਆਊਗਾ ਤੇ ਕਾਫੀ ਸੋਹਣਾ ਜਿਹੜਾ ਕਲਰ ਆ ਇਹਦਾ, ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਵਿੱਚ ਕੰਟਰਾਸਟ ਜਿਹੜਾ ਮੈਰੂਨ ਸ਼ੇਡ ਦਾ ਗਾ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਖਾਸ ਕੋਈ ਹੋਰ ਕਲਰ ਇੰਨਾ ਜ਼ਿਆਦਾ ਸੋਹਣਾ ਨਾ ਲੱਗਦਾ, ਬਟ ਇਹ ਮੈਰੂਨ ਸ਼ੇਡ ਇਹਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ। ਟੈਬੀ ਸਿਲਕ ਦੀ ਫੈਬਰਿਕ ਆ ਤੇ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਇਹ ਤਿਆਰ ਕਰਵਾਇਆ ਹੈਗਾ। ਨਾਲ ਦੇਖੋ, ਪਿਓਰ ਚਨੂਨ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਰੈਡੀ ਕਰਵਾਇਆ ਹੈਗਾ। ਜਿਹੜਾ ਆਪਣੇ ਸੈਂਟਰ ਦੇ ਵਿੱਚੋਂ ਕਲਰ ਹੈਗਾ ਸਾਰਾ ਦੁਪੱਟੇ ਦਾ ਮਹਿਰੂਨ ਰੱਖਿਆ ਹੈਗਾ। ਦੇਖੋ, ਐਦਾਂ ਸਾਰਾ ਮੈਰੂਨ ਦੁਪੱਟਾ ਹੈਗਾ ਤੇ ਫੋਰ ਸਾਈਡ ਜਿਹੜਾ ਵਰਕ ਹੈਗਾ ਆਪਣੇ ਜਿਹੜੇ ਆ ਕਲਰ ਨੇਗੇ ਸਾਰੇ, ਆਹ ਥ੍ਰੈਡ ਨੇਗੇ ਸਾਰੇ, ਇਹ ਵਾਲਾ ਜਿਹੜਾ ਆਪਣਾ ਫੋਰ ਸਾਈਡ ਇਹ ਵਾਲਾ ਆਪਣਾ ਕਲਰ ਰੱਖੇ ਨੇਗੇ। ਦੇਖੋ, ਐਦਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ। ਤੁਸੀਂ ਆਪਣਾ ਕੋਈ ਬਾਟਮ ਵਗੈਰਾ ਤੇ ਵੀ ਨਾਲ ਐਡ ਕਰਵਾ ਸਕਦੇ ਹੋਗੇ। ਤੇ ਇੱਕ ਇਹਦੇ ਨਾਲ ਦਾ ਸੂਟ ਦੇਖੋ ਆਪਣਾ ਆਹ ਬਣ ਕੇ ਆਇਆ ਹੈਗਾ। ਦੇਖੋ, ਸੇਮ ਕਲਰ ਹੈਗਾ, ਬਟ ਦੇਖੋ ਆਪਾਂ ਇਹਦੇ ਥ੍ਰੈਡ ਦੀ ਥੋੜਾ ਚੇਂਜ ਕਰਤਾ। ਦੇਖੋ, ਨਾਲੇ ਇਹ ਵਾਲਾ ਤੁਹਾਨੂੰ ਥ੍ਰੈਡ ਦਿਖਾਉਣੇ ਆ ਇੱਧਰ ਤੇ ਨਾਲੇ ਇਹ ਵਾਲੇ ਸੂਟ ਦੇ ਦਿਖਾਉਣੇ ਆ। ਦੇਖੋ ਇੱਧਰ, ਨਾਲੇ ਤਾਂ ਇਹ ਵਾਲੇ ਸੂਟ ਦੇ ਦੇਖੋ ਡਿਜ਼ਾਈਨ ਸੇਮ ਹੈਗਾ, ਡਿਜ਼ਾਈਨ ਸੇਮ ਆ ਤੇ ਥ੍ਰੈਡ ਦੇਖੋ ਦੋਨਾਂ ਦੇ ਚੇਂਜ ਨੇਗੇ। ਇਹਦੇ ਵਿੱਚ ਮੈਰੂਨ ਸ਼ੇਡ ਜ਼ਿਆਦਾ ਰੱਖਿਆ, ਉਹਦੇ ਵਿੱਚ ਆਪਾਂ ਨੇ ਪਿੰਕਸ ਜੀ ਸ਼ੇਡ ਆ ਜਿਹੜੀ ਉਹ ਜ਼ਿਆਦਾ ਰੱਖੀ ਹੈ, ਜਿਹੜੀ ਥੋੜੀ ਪਿੰਕ ਜਿਹਾ ਸ਼ੇਡ ਹੁੰਦਾ, ਪੀਚ ਪਿੰਕ ਜਿਹਾ ਸ਼ੇਡ ਹੁੰਦਾ, ਉਹ ਵਾਲਾ ਰੱਖਿਆ। ਦੋਨਾਂ ਦੇ ਦੇਖੋ ਜਿਹੜੇ ਕਲਰ ਨੇਗੇ, ਆਹ ਸੌਰੀ ਵਰਕ ਆ ਜਿਹੜਾ ਸੇਮ ਹੈਗਾ। ਐਦਾਂ ਉਹਦੇ ਨਾਲ ਵੀ ਤੁਸੀਂ ਐਦਾਂ ਹੀ ਟਾਈ ਡਾਈ ਦੁਪੱਟਾ ਐਵੇਂ ਕਰਵਾ ਸਕਦੇ ਹੋਗੇ ਹਨਾ, ਇੱਕ ਕਲਰ ਦਾ ਕਰਵਾਉਣਾ ਜਿਵੇਂ ਤੁਹਾਨੂੰ ਪਸੰਦ ਉਵੇਂ ਕਰਵਾ ਸਕਦੇ ਹੋਗੇ। ਦੋਵੇਂ ਸੂਟ ਦੇਖੋ ਆਪਣੇ ਬਹੁਤ ਜ਼ਿਆਦਾ ਸੋਹਣੇ ਬਣ ਕੇ ਇੱਕ ਡਿਜ਼ਾਈਨ ਦੇ ਵਿੱਚ ਤਿਆਰ ਆਏ ਨੇ। ਕਲਰ ਦੇ ਜਿਹੜੇ ਥ੍ਰੈਡ ਨੇਗੇ ਆਪਾਂ ਅਲੱਗ ਰੱਖੇ। ਹੁਣ ਤੁਸੀਂ ਕੋਈ ਮਰਜ਼ੀ ਹਨਾ ਆਪਣਾ ਥ੍ਰੈਡ ਆ ਜਿਹੜਾ ਉਹ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਡਿਟੇਲ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਦਾ ਉਹਦਾ ਵਰਕ ਆ, ਕਿੱਦਾਂ ਦੀ ਫੈਬਰਿਕ ਆ, ਕਿੱਦਾਂ ਤੁਸੀਂ ਆਪਣਾ ਵਰਕ ਸਕਿਪ ਕਰਕੇ ਐਡ ਕਰਕੇ ਇਹਦੇ ਨਾਲ ਹਨਾ ਤੁਸੀਂ ਉਹਦਾ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿੱਦਾਂ ਆਪਾਂ ਉਹਦੀ ਫੈਬਰਿਕ ਚੇਂਜ ਕਰਕੇ ਆਪਾਂ ਉਹਨੂੰ ਆਪਣਾ ਡੇਲੀ ਵੀਅਰ ਬਣਾ ਸਕਦੇ ਹਾਂ, ਕਿੱਦਾਂ ਫੈਬਰਿਕ ਚੇਂਜ ਕਰਕੇ ਆਪਾਂ ਉਹਨੂੰ ਪਾਰਟੀ ਵੀਅਰ ਬਣਾ ਸਕਦੇ ਹਾਂ, ਕਿੱਦਾਂ ਵਰਕ ਦੇ ਨਾਲ ਆਪਾਂ ਉਹਨਾਂ ਨੂੰ ਡਿਜ਼ਾਈਨਰ ਬਣਾ ਸਕਦੇ ਹਾਂ ਹਨਾ। ਸਾਰੇ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਤਰ੍ਹਾਂ ਆਪਣਾ ਆਰਡਰ ਜਿਹੜਾ ਤੁਸੀਂ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।